ਮਨਪ੍ਰੀਤ ਅਯਾਲੀ ਦਾ ਉਹ ਬਿਆਨ ਦੇਖਿਆ ਜਿਹਦੇ 'ਚ ਉਹ ਕਹਿ ਰਹੇ ਨੇ ਕਿ ਮੈਂ ਪਾਰਟੀ ਦੀਆਂ ਸਰਗਰਮੀਆਂ ਤੋਂ ਪਾਸੇ ਜਾ ਰਿਹਾ, ਜਿੰਨਾ ਚਿਰ ਇਹ ਲੀਡਰਸ਼ਿਪ ਹੈ ਓਨਾ ਚਿਰ ਕੁਝ ਵੀ ਬਦਲਦਾ ਦਿਖਾਈ ਨਹੀਂ ਦਿੰਦਾ ਤੇ ਇਹਦੇ ਨਾਲ ਤੁਰਨ ਦਾ ਕੋਈ ਫਾਇਦਾ ਨਹੀਂ। ਇਹ ਵੀ ਆਪਣੇ ਆਪ 'ਚ ਇੱਕ ਬਗਾਵਤ ਹੁੰਦੀ ਹੈ। ਦੂਜੇ ਬੰਨੇ ਬਲਦੇਵ ਸਿੰਘ ਮਾਨ, ਜਿਹੜੇ ਕਿ ਪਹਿਲਾਂ ਬਰਨਾਲਾ ਦਲ ਦੇ ਵਿੱਚ ਅਹਿਮ ਹੁੰਦੇ ਸੀ, ਹੁਣ ਸੁਖਬੀਰ ਦੇ ਨਾਲ ਵੀ ਪਿੱਛੇ ਅਹਿਮ ਰਹੇ ਢੀਂਡਸਾ ਦੇ ਜਾਣ ਤੋਂ ਬਾਅਦ, ਉਹਨਾਂ ਦਾ ਗੁਲਸ਼ਨ, ਪਰਮਜੀਤ ਕੌਰ ਗੁਲਸ਼ਨ, ਜਿਹੜੇ ਦੋ ਵਾਰ ਦੇ ਐਮਪੀ ਰਹੇ, ਢੀਂਡਸਾ ਗਰੁੱਪ ਦੇ ਵਿੱਚ ਆਪਣੇ ਪਤੀ ਸਮੇਤ ਅਕਾਲੀ ਦਲ 'ਚ ਮੁੜ ਆਏ ਸੀ, ਉਹਨਾਂ ਨੇ ਅਸਤੀਫਾ ਮੰਗਿਆ ਸੁਖਬੀਰ ਸਿੰਘ ਬਾਦਲ ਦਾ। ਸੋ ਐਸੀ ਸਥਿਤੀ ਦੇ ਵਿੱਚ ਕੀ ਹੁਣ ਵਾਪਰਨ ਕੀ ਜਾ ਰਿਹਾ? ਤੁਸੀਂ ਹੁਣ ਐਗਜ਼ਾਮਿਨ ਕਿਵੇਂ ਕਰ ਰਹੇ ਹੋ ਸੀਨ ਨੂੰ? ਅਕਾਲੀ ਦਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਚੁੱਪ ਉਹਨਾਂ ਦੀ ਪ੍ਰਧਾਨਗੀ ਨੂੰ ਬਚਾ ਲਊਗੀ?
ਅਸਲ ਦੇ ਵਿੱਚ ਸਾਡੀ ਪੋਲਿਟਿਕਸ ਦਾ ਨਾ ਇੱਕ ਜਿਹੜੀ ਅਪਰੋਚ ਲੈਵਲ ਦਾ ਨੁਕਸ ਹੈ ਬਹੁਤ ਵੱਡਾ, ਉਹ ਸਾਰਿਆਂ ਲੀਡਰਾਂ ਦੇ ਵਿੱਚ ਹੀ ਆਉਂਦਾ ਜਾ ਰਿਹਾ। ਇਸ ਲਈ ਅਸੀਂ ਨੋਮੀਨਕਲੇਚਰ, ਸਾਡੀ ਸ਼ਬਦ ਕੀ ਕਹਿੰਦੇ ਆ, ਮੈਨੂੰ ਲੱਗਦਾ ਸਾਨੂੰ ਸਮਝ ਨਹੀਂ ਆਉਂਦੀ ਉਹਨਾਂ ਸ਼ਬਦਾਂ ਦਾ ਅਰਥ ਕੀ ਹੁੰਦਾ ਹੈ, ਅਸੀਂ ਕਹਿਣਾ ਕੀ ਚਾਹੁੰਦੇ ਆ। ਸਪੋਜ਼ ਕਰੋ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਮੈਨੂੰ ਪ੍ਰਕਾਸ਼ ਸਿੰਘ ਬਾਦਲ ਹੋਣੀ ਜਾਂਦੇ ਜਾਂਦੇ ਕਹਿ ਕੇ ਗਏ ਸੀ ਜਦੋਂ ਮੇਰੇ ਨਾਲ ਗੱਲ ਕੀਤੀ ਕਿ ਲੰਬੀ ਦੇ ਲੋਕ ਕਿਤੇ ਇਹ ਨਾ ਸੋਚਣ ਅਸੀਂ ਅਨਾਥ ਹੋ ਗਏ ਆ, ਤੁਸੀਂ ਲੰਬੀ ਆ ਜਾਓ ਜਲਾਲਾਬਾਦ ਛੱਡ। ਤੇ ਇਸੇ ਤਰ੍ਹਾਂ ਜਦੋਂ ਤੁਸੀਂ ਇੱਕ ਗਵਰਨਮੈਂਟ ਆਫ ਇੰਡੀਆ ਨੇ ਸਕੀਮ ਬਣਾਈ ਸੀ ਪਿੰਡ ਨੂੰ ਗੋਦ ਲੈਣ ਦੀ, ਹਰ ਐਮਪੀ ਇੱਕ ਪਿੰਡ ਗੋਦ ਲਏ ਜੀ, ਮੋਦੀ ਸਾਹਿਬ ਜਦੋਂ ਆਏ ਸੀ ਮੁੜ ਕੇ ਤਾਂ ਉਹ ਪਤਾ ਨਹੀਂ ਕਿੱਥੇ ਹੋ ਗਈ, ਬਾਕੀ ਚਲੇ ਗਏ ਨੇ ਜਿਹੜੇ। ਉਹ ਜਿਹੜੀਆਂ ਸਾਰੀਆਂ ਅਪਰੋਚਜ ਕੀ ਤੁਸੀਂ ਮਹਿਸੂਸ ਕੀ ਕਰਦੇ ਹੋ? ਕੋਈ ਕਿਸੇ ਐਮਪੀ ਦੀ ਔਕਾਤ ਹੈ ਸਾਰੇ ਪਿੰਡ ਨੂੰ ਗੋਦ ਲੈਣ ਦੀ? ਕਿਸੇ ਲੀਡਰ ਦੀ ਔਕਾਤ ਹੈ ਸਾਰੇ ਇਲਾਕੇ ਨੂੰ ਅਨਾਥ ਕਰ ਦੇਣ ਦੀ? ਅਨਾਥ ਇਹਦੇ ਚ ਪਿਆ ਕੀ ਹੈ? ਇਹਦੇ ਚ ਉਹ ਫਿਊਡਲ ਮਾਈਂਡਸੈਟ ਪਿਆ ਕਿ ਰਾਜੇ ਤੋਂ ਬਿਨਾਂ ਲੋਕ ਅਨਾਥ ਹੋ ਜਾਂਦੇ ਨੇ। ਡੈਮੋਕ੍ਰੇਸੀ 'ਚ ਜਿੱਥੇ ਪਾਸੇ ਤੁਸੀਂ ਕਹਿੰਦੇ ਹੋ ਜਨਤਾ ਜਨਾਰਦਨ, ਲੋਕ ਸਾਰਾ ਕੁਝ ਨੇ, ਤੇ ਲੋਕ ਤੁਹਾਨੂੰ ਅਨਾਥ ਬਣਾ ਵੀ ਸਕਦੇ ਨੇ ਜੇਕਰ ਕਹੋ, ਤਾਂ ਲੋਕ ਤੁਹਾਨੂੰ ਵੱਡਾ ਬਣਾ ਸਕਦੇ ਨੇ, ਛੋਟਾ ਬਣਾ ਸਕਦੇ ਨੇ। ਪਹਿਲਾਂ ਤਾਂ ਇਹ ਓਵਰਆਲ ਨਜ਼ਰੀਆ ਬਦਲਣਾ ਪਏਗਾ, ਜਿਹੜਾ ਹਉਮੈ ਦਾ ਭਰਿਆ ਹੋਇਆ ਨਜ਼ਰੀਆ ਨਾ ਲੋਕਾਂ ਦੇ ਵਿੱਚ, ਉਹ ਕਿਹੜੇ ਵੀ ਲੈਵਲ ਦਾ ਪੋਲੀਟੀਸ਼ੀਅਨ ਹੋਏ ਜਿਹੜਾ ਉਸ ਲੈਵਲ ਦੇ ਉੱਤੇ ਆਉਂਦਾ ਹੈ। ਅਸਲ 'ਚ ਮਨੋ ਤੁਸੀਂ ਲੋਕਾਂ ਦਾ ਰਿਸਪੈਕਟ ਨਹੀਂ ਕਰ ਰਹੇ, ਲੋਕਾਂ ਨੂੰ ਉਹ ਰੁਤਬਾ ਨਹੀਂ ਦੇ ਰਹੇ ਜਿਹੜਾ ਕਹਿਣ ਦੇ ਤੌਰ ਤੇ ਕਈ ਵਾਰ ਕਹਿ ਜਾਂਦੇ ਹੋ ਕਿ ਜਨਤਾ ਜਨਾਰਦਨ ਆਏ, ਸਾਡੇ ਬੱਬਰ ਸ਼ੇਰ ਨੇ, ਆ ਸਾਡੇ ਫਲਾਨੇ ਨੇ, ਉਹ ਸਾਡੇ ਧਮਕੇ ਨੇ, ਤੇ ਤੁਸੀਂ ਕਹਿ ਕੇ, ਪਰ ਜਿਹੜੇ ਕੱਲੀ ਕੱਲੀ ਟਰਮਨਾਲੋਜੀ ਹੈ ਤੁਹਾਡੀ, ਉਹ ਡੈਮੋਕ੍ਰੇਸੀ ਦੇ, ਲੋਕਾਂ ਦੀ ਰਿਸਪੈਕਟ ਦੇ, ਉਹਦਾ ਮਜਾਜ ਦੇ, ਉਹਦੇ ਖਿਲਾਫ ਹੈ। ਜਾ ਹਲਕਾ ਕਦੇ ਅਨਾਥ ਨਹੀਂ ਹੁੰਦਾ ਹੁੰਦਾ, ਲੱਖਾਂ, 1.5 ਲੱਖ, 2 ਲੱਖ, 3 ਲੱਖ ਲੋਕ ਰਹਿੰਦੇ ਨੇ ਜਿੱਥੇ, ਉਹ ਆਪਣਾ ਰਸਤਾ ਲੱਭ ਲੈਣਗੇ। ਕੱਲਾ ਇੱਕ ਬੰਦਾ ਚਲਾ ਗਿਆ, ਇੱਕ ਪਰਿਵਾਰ ਚਲਾ ਗਿਆ, ਕੱਲੇ ਅਨਾਥ ਹੋ ਜਾਣਗੇ ਦੇਸ਼? ਕਦੇ ਕੋਈ ਕਹਿੰਦਾ ਨਹਿਰੂ ਤੋਂ ਬਿਨਾਂ ਕੌਣ ਆਏਗਾ ਜੀ, ਇੰਦਰਾ ਤੋਂ ਬਿਨਾਂ ਕੌਣ ਆਏਗਾ ਜੀ, ਫਲਾਣੇ ਤੋਂ ਬਿਨਾਂ ਕੌਣ ਆਏਗਾ ਜੀ, ਔਰ ਜਿਹੜਾ ਮਰਜ਼ੀ ਕਹੇ, ਦੁਨੀਆ ਚੱਲਦੀ ਹੈ, ਦੁਨੀਆ ਦਾ ਨੇ ਆਪਣੇ ਚਾਲ ਚੱਲਣਾ ਤੇ ਆਪਣੇ ਲੀਡਰ ਵੀ ਲੱਭਣੇ ਨੇ ਆਪਣੇ। ਇੱਕ ਤਾਂ ਮੈਂ ਕਨਸੈਪਟ ਦੇ ਤੌਰ ਦੇ ਉੱਤੇ ਇਹ ਗੱਲ ਤਾਂ ਨੋਟ ਕਰਦਾ ਕਿ ਸਾਡੇ ਪੋਲੀਟੀਸ਼ੀਅਨਾਂ ਬਾਰੇ ਗਹਿਰਾਈ ਚ ਸਮਝਣਾ ਚਾਹੀਦਾ ਕਿ ਉਹਨਾਂ ਦਾ ਮਾਈਂਡ ਮੇਕਿੰਗ ਕਿਹੋ ਜਿਹਾ ਹੈ, ਬਣਤਰ ਕਿਹੋ ਜਿਹੀ ਹੈ ਸੋਚ ਦੀ, ਇਹਦੇ ਚੋਂ ਹੀ ਨਿਕਲਦੀਆਂ ਨੇ ਬਾਕੀ ਦੀਆਂ ਗੱਲਾਂ ਜਿਹੜੀਆਂ ਜਾਂਦੀਆਂ। ਤੇ ਹੁਣ ਇਹਦੇ ਚੋਂ ਹੀ ਫਿਰ ਇੱਕ ਨਿੱਜੀ ਗੱਲ ਨਿਕਲ ਆਉਂਦੀ ਹੈ, ਤੁਸੀਂ ਪੰਜਾਬ ਨੂੰ ਤਾਂ ਓਨ ਕਰ ਹੀ ਨਹੀਂ ਰਹੇ, ਤੁਸੀਂ ਆਪਣੇ ਹਲਕੇ ਦੇ ਬਾਦਸ਼ਾਹ ਬਣੇ ਹੋਏ ਹੋ ਤੇ ਬਾਕੀ ਨੂੰ ਛੱਡ ਕੇ ਆਪਣਾ ਬਠਿੰਡਾ ਜਿੱਤ ਲਓ। ਅਕਾਲੀ ਇਹੀ ਕਹਿ ਰਹੇ ਨੇ ਨਾ ਕਿ ਬਠਿੰਡੇ 'ਚ ਤਾਂ ਤੁਸੀਂ ਪੰਜਾਬ ਚੋਂ ਇੱਧਰੋਂ ਉੱਧਰੋਂ ਲੈ ਗਏ ਬੰਦੇ, ਸਾਰਾ ਕੁਝ ਝੋਕਤਾ ਜਿੰਨਾ ਤੁਹਾਡੇ ਕੋਲ ਸੀਗਾ, ਤੇ ਬਾਕੀ ਦੇ ਬੰਦੇ ਕਿਧਰੇ ਚਲੇ ਗਏ।
ਔਰ ਜਿਵੇਂ ਲੋਕ ਕਹਿੰਦੇ ਨੇ, ਲੀਡਰਾਂ ਦੀ ਗੱਲ ਹੀ ਇਹ ਹੋ ਗਈ। ਤੁਸੀਂ ਦੇਖੋ ਲੈ ਸੁਖਬੀਰ ਬਾਦਲ ਤੇ ਰਾਜਾ ਵੜਿੰਗ ਲੁਧਿਆਣੇ ਚਲੇ ਗਏ, ਰਾਜਾ ਵੜਿੰਗ ਲੁਧਿਆਣੇ ਚਲੇ ਗਏ, ਸਾਰਾ ਗਿੱਦੜਬਾਹੇ ਦੀ ਟੀਮ ਲੁਧਿਆਣੇ ਚਲੀ। ਗਿੱਦੜਬਾਹਾ ਕਿੰਨੀਆਂ ਵੋਟਾਂ ਤੇ ਹਾਰਦਾ ਰਾਜਾ ਵੜਿੰਗ ਆਪ ਐਜ ਅਸੈਂਬਲੀ। ਰਾਜਾ ਵੜਿੰਗ ਉਸ ਹਾਲਾਤ 'ਚ ਵੀ ਜਿੱਤ ਗਿਆ ਸੀ ਜਦੋਂ ਆਮ ਆਦਮੀ ਪਾਰਟੀ ਦੀ ਹਵਾ ਸੀ ਗਿੱਦੜਬਾਹੇ। ਤੁਸੀਂ ਦੇਖੋ ਕਿੰਨਾ ਅੰਦਾਜ਼ਾ ਲਾ ਕੇ, ਜਦੋਂ ਹਨੇਰੀ ਚੱਲਦੀ ਸੀ, ਕਹਿੰਦੇ ਨੇ ਮਾਲਵੇ 'ਚ ਕੋਈ ਹੈ ਹੀ ਨਹੀਂ ਜਿੱਤਿਆ ਹੋਰ, ਉਦੋਂ ਰਾਜਾ ਵੜਿੰਗ ਗਿੱਦੜਬਾਹਾ ਜਿੱਤਦਾ ਤੇ ਅੱਜ ਵੱਡੇ ਮਾਰਜਨ ਤੇ ਹਾਰਦਾ। ਕਿਉਂ? ਕਿਉਂਕਿ ਸਾਰਾ ਕੇਡਰ ਤੁਸੀਂ ਲੁਧਿਆਣੇ ਲੈ ਗਏ। ਇਸੇ ਤਰ੍ਹਾਂ ਵਿਜੇਂਦਰ ਸਿੰਘ ਦਾ ਸਾਰਾ ਕੇਡਰ ਸੰਗਰੂਰ ਦਾ ਇੱਥੇ ਚਲਾ ਗਿਆ ਅਨੰਦਪੁਰ ਸਾਹਿਬ। ਜਦੋਂ ਐਵੇਂ ਸ਼ਿਫਟਾਂ ਹੁੰਦੀਆਂ ਨੇ, ਤੁਸੀਂ ਨਿੱਜੀ ਤੌਰ ਤੇ ਬਿਹੇਵ ਕਰਦੇ ਹੋ, ਪਾਰਟੀ ਦੇ ਤੌਰ ਤੇ ਨਹੀਂ। ਪਾਰਟੀ ਲੜਨੀ ਚਾਹੀਦੀ ਹੈ ਤਾਂ ਪਾਰਟੀ ਉੱਥੇ ਉੱਥੇ ਹੋਣੀ ਚਾਹੀਦੀ ਹੈ ਜਿੱਥੇ ਜਿੱਥੇ। ਫਿਰ ਸਾਰੇ ਇਸੇ ਤਰ੍ਹਾਂ ਬਠਿੰਡੇ ਦੇ ਵਿੱਚ ਬਾਹਰਲੇ ਬੰਦੇ ਕਿਉਂ ਬੁਲਾਏ? ਬਠਿੰਡੇ ਦਾ ਜਿਹੜਾ ਤੁਹਾਡੇ ਲੀਡਰਸ਼ਿਪ ਹੈ, ਜਿਹਦੇ ਤੁਸੀਂ ਨਾਥ ਹੋ, ਕਹਿੰਦੇ ਨੇ ਅਨਾਥ ਨਹੀਂ ਕਰਨਾ, ਤੁਸੀਂ ਤਾਂ ਨਾਥ ਹੋ ਨਾ ਉਹਨਾਂ ਦੇ ਲੋਕਾਂ ਦੇ, ਤੇ ਉੱਥੋਂ ਰਹਿ ਕੇ ਲੜੋ ਇਲੈਕਸ਼ਨ, ਉੱਥੋਂ ਰਹਿ ਕੇ ਜਿੱਤੋ। ਬਾਹਰਲਿਆਂ ਦੇ ਕੀ ਲੋੜ ਹੈ ਬਾਹਰਲਿਆਂ ਨੂੰ ਲਿਆ ਕੇ ਉੱਥੇ ਤੁਸੀਂ ਇਹ ਗੱਲ ਕਰ ਰਹੇ ਹੋ? ਜਾਂ ਉਹਨਾਂ ਲੋਕਾਂ ਤੇ, ਉਹਨਾਂ ਕੇਡਰ ਤੇ ਭਰੋਸਾ ਨਹੀਂ, ਉਹਨਾਂ ਲੋਕਾਂ ਤੇ ਨਹੀਂ। ਨਾਥੀ ਨੂਥੀ ਵਾਲੀ ਗੱਲ ਹਵਾ ਚ ਉੱਡ ਜਾਂਦੀ ਹੈ ਇਸੇ ਕਰਕੇ ਜਦੋਂ ਤੁਸੀਂ ਉਸ ਫੀਲਡ ਦੇ ਵਿੱਚ ਆਉਂਦੇ ਹੋ। ਹੁਣ ਅਗਲਾ ਕੁਐਸਚਨ ਇਸੇ ਕਰਕੇ ਹੈ, ਇੱਕ ਬਹੁਤ ਸੀਰੀਅਸ ਪੜਾਅ ਚੋਂ ਗੁਜ਼ਰ ਰਿਹਾ ਅਕਾਲੀ ਦਲ ਹੈ। ਕਿੰਨੇ ਲੋਕਾਂ ਨੇ ਬਿਆਨ ਦਿੱਤੇ, ਚੰਦੂ ਮਾਜਰਾ ਨੇ ਦੇਤਾ, ਢੀਂਡਸਾ ਨੇ ਦੇਤਾ, ਬੀਬੀ ਜਗੀਰ ਕੌਰ ਨੇ ਦੇਤਾ, ਅਜੇ ਆਦੇਸ਼ ਪ੍ਰਤਾਪ ਖਾਮੋਸ਼ ਹੈ, ਹਜੇ ਮਲੂਕਾ ਉਹਨੇ ਖਾਮੋਸ਼ ਨੇ, ਹਜੇ ਤੁਹਾਡੇ ਹੈਗੇ ਤਾਂ ਸਹੀ, ਤੁਸੀਂ ਉਹਨਾਂ ਨੂੰ ਲਾਇਆ ਨਹੀਂ ਅਜੇ ਉਹਦੇ ਚੋਂ ਸਾਰਾ ਕੁਝ ਹੈ, ਤੇ ਕੁਝ ਨਵੇਂ ਬਿਆਨ ਦੇਣ ਦੇ ਅੱਗੇ। ਇਆਲੀ ਨੇ ਤਾਂ ਲੀਡਰਸ਼ਿਪ ਚੇਂਜ ਤੋਂ ਬਿਨਾਂ ਦੀ ਗੱਲ ਕਰ ਹੀ ਦਿੱਤੀ ਕਿ ਇਦੋਂ ਬਿਨਾਂ ਸੰਭਵ ਨਹੀਂ ਹੈ। ਪਰਮਜੀਤ ਗੁਲਸ਼ਨ ਨੇ ਗੱਲ ਕਰਤੀ। ਤੁਹਾਡਾ ਕੋਰ ਕਮੇਟੀ ਦਾ ਮੈਂਬਰ ਹੈ ਬਲਦੇਵ ਸਿੰਘ ਮਾਨ, ਸੀਨੀਅਰ ਮੋਸਟ ਲੀਡਰਾਂ ਚ ਹੈ, ਮਿਨਿਸਟਰ ਰਿਹਾ, ਤੇ ਉਹਨੇ ਕਿਹਾ ਕਿ ਤੁਰੰਤ ਮੀਟਿੰਗ ਬੁਲਾਓ ਜੇ ਨਹੀਂ। ਜਲੰਧਰ ਸ਼ਹਿਰੀ ਜ਼ਿਲ੍ਹੇ ਦਾ ਪ੍ਰਧਾਨ ਐਥੀਕਲੀ ਕਿ ਅਸੀਂ ਜੀ ਜਾਨ ਨਾਲ ਜ਼ੋਰ ਲਾਇਆ, ਪਰ ਲੋਕਾਂ ਨੇ ਸਾਨੂੰ ਰੱਦ ਕਰਤਾ, ਵੋਟਾਂ ਨਹੀਂ ਦਿੱਤੀਆਂ, ਮੈਂ ਅਖਲਾਕੀ ਤੌਰ ਤੇ ਅਸਤੀਫਾ ਦਿੱਤਾ। ਕਿਸੇ ਵੀ ਬੰਦੇ ਨੇ 4 ਜੂਨ ਤੋਂ ਲੈ ਕੇ ਅੱਜ ਤੱਕ ਇਹ ਜਿਹੜੇ ਬੰਦੇ ਬੋਲ ਰਹੇ ਨੇ ਬਾਕੀ ਉਹਦੇ ਅਗੇਂਸਟ, ਸੁਖਬੀਰ ਸਿੰਘ ਦੇ ਪੱਖ 'ਚ ਆਇਆ ਕੋਈ ਬੰਦਾ ਇੱਕ ਵੀ ਬਿਆਨ ਕਿ ਇਨਡਿਸਪਲਿਨ ਹੈ, ਐ ਨਾ ਬੋਲੋ, ਮੀਟਿੰਗ ਕਰਾਂਗੇ, ਕੋਈ ਇਨਡਾਇਰੈਕਟਲੀ ਉਹ ਕਹੇ? ਇਹਦਾ ਮਤਲਬ ਕਿੰਨੇ ਵੱਡੇ ਪੱਧਰ ਤੇ ਅੰਦਰ ਨਿਰਾਸ਼ਤਾ ਹੈ ਚੱਲ ਰਹੀ ਹੋਏਗੀ ਤੇ ਬੰਦੇ ਬੋਲਣ ਲਈ ਤਿਆਰ ਨਹੀਂ ਹੈ, ਨਾਲ ਖੜਨ ਲਈ ਤਿਆਰ ਨਹੀਂ ਹੈ ਕਿਸੇ ਵੀ ਮਾਮਲੇ ਦੇ ਵਿੱਚ। ਉਹ ਆਪਣੇ ਸਦਮੇ 'ਚ ਨੇ, ਨਿਰਾਸ਼ਾ 'ਚ ਨੇ, ਜਾਂ ਦੇਖ ਰਹੇ ਨੇ ਵੀ ਡੱਕਾ ਉਧਰ ਸਿੱਟਾਂਗੇ, ਜੇ ਤਾਂ ਮੂਵਮੈਂਟ ਇੱਧਰਲੀ ਬਣ ਗਈ ਤਾਂ ਇੱਧਰ ਹੋ ਜਾਂਗੇ, ਜੇ ਉਧਰਲੀ ਬਣ ਗਈ ਤਾਂ ਉਧਰ ਹੋ ਜਾਂਗੇ। ਤਾਂ ਤੁਸੀਂ ਕੇਡਰ ਕਿਹੋ ਜਿਹਾ ਪੈਦਾ ਕੀਤਾ? ਇੱਕ ਜ਼ਮਾਨੇ ਤੱਕ ਇਹ ਰਿਹਾ ਜਦੋਂ ਪਾਰਟੀ ਜਾਨ ਸੀ, ਜਿਹੜਾ ਵੀ ਬੰਦਾ ਅਲੱਗ ਬੋਲਦਾ ਸੀ ਨਾ, ਕਿੰਨੇ ਹੀ ਹੇਠੋਂ ਬਿਆਨਬਾਜ਼ੀ ਧੜਾ ਧੜ ਸ਼ੁਰੂ ਕਰ ਦਿੰਦੇ ਸੀ ਉਹਦੇ ਖਿਲਾਫ, ਚਾਹੇ ਜਥੇਦਾਰ ਟੌਹੜਾ ਅਲੱਗ ਹੋਏ, ਚਾਹੇ ਕੁਲਦੀਪ ਸਿੰਘ ਵਡਾਲਾ ਅਲੱਗ ਹੋਏ, ਚਾਹੇ ਉਦੋਂ ਬਾਅਦ ਵਾਲੇ ਜਿਹੜੇ ਢੀਂਡਸਾ ਹੋਣੀਂ, ਚਾਹੇ ਬ੍ਰਹਮਪੁਰਾ ਹੋਣੀਂ ਜਦੋਂ ਅਲੱਗ ਹੋਏ ਸੀ, ਤਾਂ ਹੇਠੋਂ ਪ੍ਰਧਾਨ ਨਹੀਂ ਸੀ ਬੋਲਦਾ, ਹੇਠੋਂ ਉਹਦੇ ਮਗਰ ਇੰਨੇ ਬੰਦੇ ਪੈ ਜਾਂਦੇ ਸੀਗੇ ਕਿ ਦੇਖੋ ਜੀ ਇਹ ਕੀ ਕਰਦੇ ਨੇ, ਇਹਨਾਂ ਦਾ ਕੀ ਹੈ। ਇਸ ਵਾਰ ਹਾਲਤ ਹੋਰ ਤਰ੍ਹਾਂ ਲੱਗਦੀ ਹੈ, ਕੋਈ ਨਹੀਂ ਬੋਲ ਰਿਹਾ। ਇਹਦਾ ਮਤਲਬ ਹਾਲਾਤ ਕਾਫੀ ਜ਼ਿਆਦਾ ਨਾਜ਼ੁਕ ਹੈ। ਤੁਸੀਂ ਮੀਟਿੰਗ ਵੀ ਨਹੀਂ ਬੁਲਾ ਰਹੇ, ਤੁਹਾਡੇ ਬੰਦੇ ਵੀ ਤੁਹਾਡੀ ਫੇਵਰ 'ਚ ਖੜ ਕੇ ਬੋਲਣ ਲਈ ਤਿਆਰ ਨਹੀਂ ਕਿਤੋਂ ਵੀ, ਬਾਕੀ ਵੀ ਕਿਤੇ ਨਹੀਂ ਗੱਲ ਰਹੀ। ਔਰ ਇਹ ਕਿਵੇਂ ਚੱਲੂਗਾ ਔਰ ਕਿਸ ਢੰਗ ਨਾਲ ਪਾਰਟੀ ਰਨ ਕਰਨੀ ਹੈ। ਔਰ ਹੋ ਸਕਦਾ ਹਜੇ ਉਹ ਅੰਦਰ ਖਾਤੇ ਕੋਈ ਵਿਚਾਰ ਵਿਮਰਸ਼ ਕਿਸੇ ਖਾਸ ਲੋਕਾਂ ਨਾਲ ਕਰਦੇ ਹੋਣ, ਪਤਾ ਨਹੀਂ ਹੈ। ਭੂੰਦੜ ਸਾਹਿਬ ਜ਼ਰੂਰ ਉਹਨਾਂ ਤੋਂ ਇੱਕ ਅੱਧਾ ਬਾਈਟ ਹਰੇਕ ਲੈ ਲੈਂਦਾ ਵੀ ਅਸੀਂ ਕਰਾਂਗੇ ਜੀ, ਹੈ ਤਾਂ ਮਾੜੀ ਗੱਲ ਹੀ, ਪਰ ਪਾਰਟੀ ਫਿਰ ਵੀ ਖੜੀ ਹੋ ਜੂਗੀ, ਥੋੜਾ ਜਿਹਾ ਮਨ ਰੱਖ ਕੇ ਇੰਨਾ ਕੁ ਗੱਲ ਉਹ ਕਰਦੇ ਨੇ। ਔਰ ਭੂੰਦੜ ਸਾਹਿਬ ਨੂੰ ਵੀ ਤਾਂ ਦੱਸਣਾ ਹੀ ਪਏਗਾ ਕਿ ਇੰਨੇ ਚੀਜ਼ ਦੇ ਬਾਵਜੂਦ ਬਠਿੰਡੇ ਚੋਂ ਹਰਸਿਮਰਤ ਜਿੱਤ ਗਈ, ਸਾਰਾ ਕੁਝ, ਤੁਹਾਡਾ ਆਪਣਾ ਹਲਕਾ ਹਾਰ ਗਿਆ ਭਾਈ ਸਾਹਿਬ ਫਿਰ ਵੀ, ਔਰ ਉਹ ਨਹੀਂ ਤੁਸੀਂ ਜਿਤਾ ਪਾਏ ਸਰਦੂਲਗੜ੍ਹ ਚੋਂ ਬੀਬੀ ਹਰਸਿਮਰਤ ਕੌਰ ਨੂੰ ਵੀ। ਔਰ ਜਿਹੜੇ ਵੱਡੇ ਵੱਡੇ ਲੀਡਰ ਨੇ, ਇੱਕ ਜਿੱਥੇ ਜਿੱਥੇ ਤਾਂ ਹਾਰ ਗਏ ਸਾਰੇ ਉਹ ਅਲੱਗ ਗੱਲ ਹੈ, ਜਿੱਥੇ ਜਿੱਤ ਗਏ ਹੋ ਤੁਸੀਂ ਜਿਹੜੇ ਮਾਮਲੇ ਦੇ ਵਿੱਚ, ਉੱਥੇ ਵੱਡੇ ਲੀਡਰਾਂ ਦੇ ਹਲਕੇ ਹਾਰ ਗਏ ਨੇ, ਉਹਨਾਂ ਗੱਲਾਂ ਨੂੰ ਵੀ ਤਾਂ ਧਿਆਨ 'ਚ ਰੱਖਣਾ ਹੀ ਪਊਗਾ ਕਿ ਤੁਸੀਂ ਫਿਰ ਕਿਸ ਆਧਾਰ ਦੇ ਉੱਤੇ ਉਹ ਗੱਲ ਕਰਦੇ ਹੋ। ਇਹ ਬਹੁਤ ਸੀਰੀਅਸ ਮਾਮਲਾ ਇਕੱਲੇ ਅਕਾਲੀ ਦਲ ਦਾ ਨਹੀਂ, ਅਕਾਲੀ ਦਲ ਤੇ ਫੋਕਸ ਤਾਂ ਹੁੰਦਾ ਕਿਉਂਕਿ ਪੰਜਾਬ ਤੇ ਪੰਥ ਔਰ ਪੰਜਾਬ ਦੇ ਫਿਊਚਰ ਦਾ ਸਵਾਲ, ਔਰ ਜੇ ਉਸ ਲੈਵਲ ਦੀ ਪਾਰਟੀ ਬਿਲਕੁਲ ਬਾਈਪਾਸ ਹੋ ਜਾਂਦੀ ਹੈ, ਸਾਈਡਲਾਈਨ ਹੋ ਜਾਂਦੀ ਹੈ, ਤਾਂ ਉਹ ਖਲਾ ਜਿਹੜਾ ਪਹਿਲਾਂ ਹੀ ਵੱਡਾ ਹੁੰਦਾ ਜਾ ਰਿਹਾ ਹੈ, ਤਾਂ ਉਹ ਖਲਾ ਕਿਵੇਂ ਭਰੂਗਾ, ਕੌਣ ਆਏਗਾ, ਕਿਸੇ ਕੋਲ ਕੋਈ ਹੋਰ ਪ੍ਰੋਗਰਾਮ ਏਜੰਡਾ ਕੀ ਹੋਏਗਾ, ਇਹ ਸਭ ਤੋਂ ਬੜੇ ਕੁਐਸਚਨ ਨੇ ਹਜੇ ਵੀ ਪੰਜਾਬ ਦੇ ਮਾਮਲੇ ਦੇ ਵਿੱਚ। ਜਿਹੜੇ ਵੀ ਸੱਜਣ ਉਸ ਖਲਾ ਨੂੰ ਭਰਨ ਆ ਰਹੇ ਨੇ, ਅਜੇ ਕਿਸੇ ਕੋਲ ਉਹੋ ਜਿਹਾ ਏਜੰਡਾ ਨਹੀਂ ਹੈ ਜਿਹੜੇ ਪੰਜਾਬ ਦੇ ਹਾਣ ਦਾ ਹੋਵੇ, ਪੰਜਾਬ ਦੀ ਇਨਕਲੂਸਿਵ ਗਰੋਥ ਦੀ ਗੱਲ ਕਰਦਾ ਹੋਵੇ, ਉਹਦੀਆਂ ਭਾਵਨਾਵਾਂ ਦੀ ਤਰਜਮਾਨੀ ਟੋਟਲ ਕਰਦਾ ਹੋਵੇ ਟੋਟੈਲਿਟੀ ਦੇ ਵਿੱਚ, ਔਰ ਅੱਗੇ ਫਿਊਚਰ ਦੇ ਵਿੱਚ ਨੇਸ਼ਨ ਸਟੇਟ ਨਾਲ ਪੰਗਾ ਲੈ ਕੇ ਜਾਂ ਉਹਦੇ ਨਾਲ ਕੋਆਪਰੇਟ ਕਰਕੇ ਜਾਂ ਕਿਹੜੇ ਰੂਪ ਦੇ ਵਿੱਚ ਤੁਸੀਂ ਪੰਜਾਬ ਨੂੰ ਮੰਝਧਾਰ ਚੋਂ ਕੱਢੋਗੇ, ਉਹਦੇ ਲਈ ਤੁਹਾਡਾ ਨਕਸ਼ਾ ਕੀ ਹੋਏਗਾ, ਨਿਸ਼ਾਨਦੇਹੀ ਕਰਨ ਦੀ ਜਿਹੜੀ ਸਵਾਲ ਹੈ, ਹਜੇ ਮਾਮਲਾ ਉੱਥੇ ਖੜਾ ਹੋਇਆ ਹੈ। ਇਸ ਕਰਕੇ ਇਹ ਚੀਜ਼ ਜ਼ਿਆਦਾ ਖਤਰਨਾਕ ਵੀ ਲੱਗ ਰਹੀ ਹੈ ਇਸ ਸਮੇਂ।
ਇਹ ਹੁਣ ਜਿਹੜੇ ਬਾਕੀ ਲੀਡਰ ਆ, ਉਹਨਾਂ ਦੀ ਕੋਰਟ 'ਚ ਬਾਲ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਕੋਈ ਮੀਟਿੰਗ ਨਹੀਂ ਕਾਲ ਕਰਦੇ ਮੁਲਾਂਕਣ ਲਈ ਜਾਂ ਕੋਰ ਕਮੇਟੀ ਜਾਂ ਕੁਝ ਹੋਰ ਮੰਚ ਜਾਂ ਵੈਸੇ ਹੀ ਇੱਕ ਗਰੁੱਪ ਆਗੂਆਂ ਦਾ, ਜੇ ਉਹਦੇ ਨਾਲ ਮੀਟਿੰਗ ਕਰਨ 'ਚ ਦਿਲਚਸਪੀ ਨਹੀਂ ਵਿਖਾਉਂਦੇ, ਹੋ ਸਕਦਾ ਅੱਜ ਸ਼ਾਮ ਤੱਕ ਜਾਂ ਕੱਲ ਸੁਖਬੀਰ ਸਿੰਘ ਬਾਦਲ ਖੁਦ ਹੀ ਕੋਈ ਇਸ ਤਰ੍ਹਾਂ ਦੀ ਮੀਟਿੰਗ ਕਾਲ ਕਰ ਲੈਣ। ਜੇ ਨਹੀਂ ਕਰਦੇ ਤਾਂ ਕੀ ਜਿਹੜੇ ਪਰੇਸ਼ਾਨ ਨੇ ਆਗੂ, ਜਿਹੜੇ ਕਾਫੀ ਜ਼ਿਆਦਾ ਤੰਗ ਫੀਲ ਕਰ ਰਹੇ ਆ ਕਿ ਪਾਰਟੀ ਦਾ ਹਾਲ ਇਹ ਕਿਉਂ ਹੋ ਗਿਆ, ਕੀ ਉਹ ਆਪਣੇ ਤੌਰ ਤੇ ਵੀ ਮੀਟਿੰਗ ਬੁਲਾ ਲੈਣਗੇ? ਤੇ ਫਿਰ ਤਾਂ ਸਿੱਧੀ ਸਾਫ਼ ਜਿਹੀ ਗੱਲ ਹੋ ਜਾਊਗੀ ਕਿ ਪਾਰਟੀ ਦਾ ਜਿਹੜਾ ਬੁਨਿਆਦੀ ਸਟਰਕਚਰ ਆ, ਉਹਦੇ ਸਮਾਨਾਂਤਰ ਇਹ ਲੋਕ ਖੜੇ ਹੋਣਗੇ, ਤਾਂ ਇਹ ਹੋਰ ਵੱਡੀ ਸੁਰਖੀ ਬਣੂਗੀ। ਉਹਨਾਂ ਦੇ ਸਲਾਹਕਾਰ ਸੁਖਬੀਰ ਸਿੰਘ ਬਾਦਲ ਦੇ ਲੱਗੇ ਹੋਣਗੇ ਕੁਝ ਨਾ ਕੁਝ ਕਰਨ ਲਈ। ਵੈਸੇ ਬੀਬੀ ਜਗੀਰ ਕੌਰ ਨੇ ਤਾਂ ਪੁੱਛ ਹੀ ਲਿਆ ਸੀ ਕਿ ਸਲਾਹਕਾਰ ਕੌਣ ਨੇ ਜੀ, ਦੱਸਿਆ ਜਾਵੇ, ਜਿਹੜੇ ਇਹੋ ਜਿਹੇ ਫੈਸਲੇ ਕਰਾਉਂਦੇ ਰਹੇ ਆ।